ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਸਬਾ talwandisabo। talwandisabo ਜਿਹੜਾ ਕਿ ਵਿਸਾਖੀ ਦੇ ਮੇਲੇ ਲਈ ਮਸ਼ਹੂਰ ਆ। talwandisabo ਦੇ ਵਿੱਚ ਵਿਸਾਖੀ ਦਾ ਮੇਲਾ ਨੇੜੇ ਆ ਰਿਹਾ ਸੀ। ਆਸੇ-ਪਾਸੇ ਦੇ ਪਿੰਡਾਂ ਦੇ ਜੋ ਲੋਕ ਨੇ, ਬੱਚੇ, ਕੁੜੀਆਂ, ਮੁਟਿਆਰਾਂ, ਬਜ਼ੁਰਗ ਜੋ ਵੀ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਲੋਕ ਦੂਰੋਂ ਦੂਰੋਂ ਆਉਂਦੀ ਆ ਸੰਗਤ ਵਿਸਾਖੀ ਦੇ ਮੇਲੇ ਤੇ, ਵੀ ਆਪਾਂ ਵੀ ਜਾਈਏ। ਆਸੇ-ਪਾਸੇ ਦੇ ਪਿੰਡਾਂ ਦਾ ਕੋਈ ਵੀ ਬੰਦਾ ਜਿਹੜਾ ਉਹ ਘਰ ਨਹੀਂ ਰਹਿੰਦਾ। 4-5 ਦਿਨ ਵਿਸਾਖੀ ਦਾ ਮੇਲਾ ਚੱਲਦਾ। ਤੇ ਤਲਵੰਡੀ ਦੇ ਨੇੜਲੇ ਹੀ ਪਿੰਡ ਦੀਆਂ ਕੁੜੀਆਂ ਜਿਹੜੀਆਂ ਕਿ ਪਲੱਸ 2 ਦੇ ਪੇਪਰ ਦਿੱਤੇ ਹੋਏ ਸੀ ਤੇ ਹਜੇ ਥੋੜ੍ਹਾ ਫ੍ਰੀ ਚੱਲ ਰਹੀਆਂ ਸੀ ਸਕੂਲ ਵੱਲੋਂ, ਉਹ ਸਾਰੀਆਂ ਸਹੇਲੀਆਂ ਰਲ ਕੇ ਇੱਕ ਪ੍ਰੋਗਰਾਮ ਬਣਾਉਂਦੀਆਂ ਤਲਵੰਡੀ ਵਿਸਾਖੀ ਦੇ ਮੇਲੇ ਤੇ ਜਾਣ ਲਈ। ਸਾਰੀਆਂ ਆਪਣੇ ਘਰੋਂ ਪਰਮਿਸ਼ਨ ਲੈਂਦੀਆਂ ਨੇ, ਘਰ ਦੇ ਆ ਜਿਹੜੇ ਉਹ ਜਾਣ ਦੀ ਪਰਮਿਸ਼ਨ ਦੇ ਦਿੰਦੇ ਆ। ਪੰਜ ਕੁੜੀਆਂ ਜਿਹੜੀਆਂ ਵਿਸਾਖੀ ਦੇ ਮੇਲੇ ਤੇ ਗਈਆਂ ਤੇ ਉਹਨਾਂ ਨਾਲ ਕੀ ਵਾਪਰਿਆ, ਤੁਸੀਂ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਪਿੰਡ ਦੇ ਵਿੱਚ ਇੱਕੋ ਕਲਾਸ ਦੇ ਵਿੱਚ ਪੜ੍ਹਦੀਆਂ ਪੰਜੋਂ ਕੁੜੀਆਂ ਜਦੋਂ ਵਿਸਾਖੀ ਦੇ ਮੇਲੇ ਲਈ ਘਰੋਂ ਚੱਲਦੀਆਂ ਨੇ, ਆਪਣੇ ਹੀ ਪਿੰਡ ਤੋਂ ਉਹ ਇੱਕ ਮਿੰਨੀ ਬੱਸ ਦੇ ਵਿੱਚ ਚੜ੍ਹਦੀਆਂ। ਜਾਂਦੇ ਜਾਂਦੇ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਂਦਾ, ਕਿਉਂਕਿ ਵਿਸਾਖੀ ਦੇ ਮੇਲੇ ਕਰਕੇ ਬਹੁਤ ਟ੍ਰੈਫਿਕ ਹੁੰਦੀ ਆ ਤੇ ਭੀੜ ਹੁੰਦੀ ਆ। ਕੁੜੀਆਂ ਨੇ ਜਿਹੜੀਆਂ ਉਹ ਮੇਲੇ ਤੇ ਪਹੁੰਚ ਜਾਂਦੀਆਂ ਨੇ। ਮੇਲੇ ਤੇ ਪਹੁੰਚ ਕੇ ਉਹ ਪਹਿਲਾਂ ਸਿੱਧਾ ਦਰਬਾਰ ਸਾਹਿਬ ਜਾਂਦੀਆਂ। ਦਰਬਾਰ ਸਾਹਿਬ ਮੱਥਾ ਟੇਕ ਕੇ ਪ੍ਰਸ਼ਾਦ ਲੈਂਦੀਆਂ ਨੇ ਉੱਥੋਂ। ਉਸ ਤੋਂ ਬਾਅਦ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਨੇ। ਫਿਰ ਉਹ ਸੋਚਦੀਆਂ ਕਿ ਗੁਰੂ ਘਰ ਦਾ ਹਨਾ ਲੰਗਰ ਆ ਜਿਹੜਾ, ਉਹਨੂੰ ਛਕਣਾ ਜ਼ਰੂਰੀ ਆ। ਉਸ ਤੋਂ ਬਾਅਦ ਉਹ ਲੰਗਰ ਹਾਲ ਦੇ ਵਿੱਚ ਚਲੀਆਂ ਜਾਂਦੀਆਂ। ਜਦੋਂ ਬੈਠੀਆਂ ਉਹ ਲੰਗਰ ਛਕ ਰਹੀਆਂ ਹੁੰਦੀਆਂ ਤਾਂ ਤਿੰਨ ਚਾਰ ਮੁੰਡੇ ਆ ਜਿਹੜੇ ਉਹ ਉਹਨਾਂ ਕੁੜੀਆਂ ਨੂੰ ਵੇਖਦੇ ਆ। ਕੁੜੀਆਂ ਨੂੰ ਵੇਖ ਕੇ ਇੱਕ ਮੁੰਡਾ ਜਿਹੜਾ ਦੂਜੇ ਮੁੰਡੇ ਨੂੰ ਇਸ਼ਾਰਾ ਕਰਦਾ, ਉਹਨੂੰ ਕਹਿੰਦਾ ਕਿ ਉਹ ਤਾਂ ਫਲਾਣੇ ਪਿੰਡ ਵਾਲੀ ਪ੍ਰੀਤ ਨਹੀਂ ਲੱਗਦੀ? ਜਦੋਂ ਉਹ ਵੇਖਦਾ, ਉਹ ਕਹਿੰਦਾ ਹਾਂ, ਲੱਗਦੀ ਤਾਂ ਉਹੀ ਆ। ਤੇ ਉਹ ਕਹਿੰਦਾ ਕਿ ਐਂ ਵੇਖ ਉਹਦੇ ਨਾਲ ਕੌਣ ਆ। ਦੂਜਾ ਜਿਹੜਾ ਵੇਖਦਾ, ਉਹ ਪੰਜਾਂ ਕੁੜੀਆਂ ਤੇ ਨਿਗਾਹ ਮਾਰਦਾ ਤੇ ਕਹਿੰਦਾ ਕਿ ਪੰਜੇ ਸਹੇਲੀਆਂ ਨੇ ਇਕੱਠੀਆਂ ਅੱਜ ਵੀ। ਉਹ ਕਹਿੰਦਾ ਚੱਲ ਫਿਰ ਅੱਜ, ਕਹਿੰਦਾ ਕਿ ਉਹਦੇ ਵਾਲੇ ਥੱਪੜ ਦਾ ਬਦਲਾ ਲੈਂਦੇ ਆ। ਚਲੋ ਭਾਈ, ਉਹ ਉੱਥੋਂ ਪਲਾਨ ਬਣਾਉਂਦੇ ਆ। ਜਦੋਂ ਕੁੜੀਆਂ ਲੰਗਰ ਛਕ ਕੇ ਉੱਥੋਂ ਨਿਕਲਦੀਆਂ ਨੇ ਤਾਂ ਮੁੰਡੇ ਆ ਜਿਹੜੇ ਉਹਨਾਂ ਦਾ ਪਿੱਛਾ ਕਰਦੇ ਆ। ਕੁੜੀਆਂ ਦਾ ਧਿਆਨ ਨਹੀਂ ਹੁੰਦਾ ਕਿ ਸਾਡੇ ਪਿੱਛੇ ਕੋਈ ਆ ਰਿਹਾ। ਚਲੋ ਕੁੜੀਆਂ ਜਿਹੜੀਆਂ ਲੰਗਰ ਛਕ ਕੇ ਬਾਹਰ ਆਉਂਦੀਆਂ, ਬਰਤਨ ਸਾਫ਼ ਕਰਕੇ, ਉਸ ਤੋਂ ਬਾਅਦ ਉਹ ਮੇਲੇ ਦੇ ਵਿੱਚ ਵੜ ਜਾਂਦੀਆਂ ਜਿੱਥੇ ਬਾਜ਼ਾਰ ਲੱਗੇ ਹੁੰਦੇ ਆ, ਕਿਉਂਕਿ ਜਦੋਂ ਬੰਦਾ ਕੋਈ ਵੀ ਇਨਸਾਨ ਮੇਲੇ ਤੇ ਜਾਂਦਾ ਤਾਂ ਉਹ ਆਪਣੇ ਪਸੰਦ ਦੀਆਂ ਚੀਜ਼ਾਂ ਤੇ ਝਾਤੀ ਜ਼ਰੂਰ ਮਾਰਦਾ।
ਕੁੜੀਆਂ ਨੂੰ ਕੀ ਸ਼ੌਂਕ ਹੁੰਦਾ ਈਅਰਿੰਗਸ ਵੇਖਣੇ ਆਪਦੀਆਂ, ਹਨਾ, ਜੋ ਵੀ ਚੀਜ਼ਾਂ ਹੁੰਦੀਆਂ ਇਸ ਤਰ੍ਹਾਂ ਦੀਆਂ। ਚਲੋ ਕੁੜੀਆਂ ਜਿਹੜੀਆਂ ਉਹ ਸਜੀਆਂ ਦੁਕਾਨਾਂ ਤੇ ਜਾਂਦੀਆਂ ਨੇ। ਦੁਕਾਨਾਂ ਤੇ ਜਾ ਕੇ ਉਹ ਬੜਾ ਕੁਛ ਵੇਖਦੀਆਂ। ਕਿਸੇ ਨੇ ਅੰਗੂਠੀ ਵੇਖੀ, ਕਿਸੇ ਨੇ ਪਰਸ ਵੇਖਿਆ, ਕਿਸੇ ਨੇ ਈਅਰਿੰਗਸ ਵੇਖੇ, ਚੂੜੀਆਂ ਵੇਖ ਲਈਆਂ, ਕੁਛ ਕੁ ਸਮਾਨ ਉਹਨਾਂ ਨੇ ਖਰੀਦ ਵੀ ਲਿਆ। ਇੱਕ ਦੂਜੀ ਨਾਲ ਰਾਏ ਕਰਦੀਆਂ ਕਰਦੀਆਂ ਉਹ ਕਿੰਨਾ ਕੁਛ ਉਹਨਾਂ ਨੇ ਨਿੱਕਾ ਨਿੱਕਾ ਖਰੀਦ ਲਿਆ। ਤੇ ਉਸ ਤੋਂ ਬਾਅਦ ਉਹ ਸੋਚਦੀਆਂ ਕਿ ਸਾਨੂੰ ਘੰਟਾ ਹੋ ਗਿਆ ਧੁੱਪ 'ਚ ਤੁਰੀਆਂ ਫਿਰਦੀਆਂ ਨੂੰ, ਇਸ ਤੋਂ ਬਾਅਦ ਚਲੋ ਆਪਾਂ ਜੂਸ ਪੀਣ ਚੱਲੀਏ। ਚਲ ਜਦੋਂ ਉਹ ਜੂਸ ਪੀਣ ਜਾਂਦੀਆਂ ਨੇ ਤਾਂ ਜੂਸ ਵਾਲੇ ਭਾਈ ਕੋਲ ਜਾ ਕੇ ਪੁੱਛਦੀਆਂ ਨੇ ਕਿ ਜੂਸ ਕਿਵੇਂ ਲਾਇਆ? ਤੇ ਜੂਸ ਵਾਲਾ ਭਾਈ ਆ ਉਹਨਾਂ ਨੂੰ ਦੱਸਦਾ ਵੀ ਆ ਮੈਂਗੋ ਦਾ, ਬਨਾਨਾ ਦਾ, ਤੇ ਇੱਕ ਪਾਸੇ ਗੰਨੇ ਦਾ ਰਸ ਵਾਲਾ ਹੁੰਦਾ। ਵੱਖ ਵੱਖ ਤਰ੍ਹਾਂ ਦੀ, ਹਨਾ, ਜਿਹੜੀ ਵੈਰਾਈਟੀ ਆ ਜੂਸ ਵਾਲੇ ਉਹ ਉੱਥੇ ਹੁੰਦੇ ਨੇ। ਤੇ ਚਲੋ ਸਾਰੀਆਂ ਦੀ ਵੱਖ-ਵੱਖ ਪਸੰਦ ਹੁੰਦੀ ਆ। ਜਿਹੜੀ ਪ੍ਰੀਤ ਹੁੰਦੀ ਆ ਉਹ ਕਹਿੰਦੀ ਆ ਕਿ ਮੈਂ ਮੈਂਗੋ ਸ਼ੇਕ ਪੀਣਾ। ਤੇ ਭਾਈ ਕਹਿੰਦਾ ਵੀ ਜੇ ਤੁਸੀਂ ਮੈਂਗੋ ਸ਼ੇਕ ਪੀਣਾ ਤਾਂ ਤੁਹਾਨੂੰ 10 ਕੁ ਮਿੰਟ ਲੱਗਣਗੇ, ਵੀ ਪਹਿਲਾਂ ਕਾਫੀ ਗਾਹਕ ਖੜੇ ਆ, ਤੁਸੀਂ ਐਂ ਕਰੋ ਵੇਟ ਕਰ ਲਓ। ਚਲੋ ਪ੍ਰੀਤ ਆ ਜਿਹੜੀ ਉਹ ਆਪਦੀਆਂ ਸਹੇਲੀਆਂ ਨਾਲ ਨਾਲ ਵਾਲੀ ਜਿਹੜੀ ਰੇਹੜੀ ਹੁੰਦੀ ਆ ਉਹਦੇ ਕੋਲ ਖੜ ਜਾਂਦੀ ਆ, ਕਿਉਂਕਿ ਉਹ ਕੁੜੀਆਂ ਨੇ ਮਤਲਬ ਮਿਕਸ ਜੂਸ ਪੀਣਾ ਸੀ ਤੇ ਮੈਂਗੋ ਵਾਲਾ ਇੱਧਰਲੀ ਰੇਹੜੀ ਵਾਲੇ ਕੋਲ ਸੀ। ਜਿਹੜੇ ਉਹ ਮੁੰਡੇ ਹੁੰਦੇ ਆ ਨਾ, ਉਹਨਾਂ ਦੀ ਨਿਗਾਹ ਹੁੰਦੀ ਆ ਤੇ ਉਹ ਵੇਖਦੇ ਆ ਵੀ ਬਾਕੀ ਚਾਰ ਕੁੜੀਆਂ ਜਿਹੜੀਆਂ ਉੱਥੇ ਜੂਸ ਪੀ ਰਹੀਆਂ ਹੁੰਦੀਆਂ, ਪਰ ਪ੍ਰੀਤ ਬੈਠੀ ਹੁੰਦੀ ਆ। ਤੇ ਚੱਲ ਉਹ ਨਾ ਜਿਹੜਾ ਮੈਂਗੋ ਸ਼ੇਕ ਵਾਲਾ ਹੁੰਦਾ ਉਹਦੀ ਰੇਹੜੀ ਕੋਲ ਆ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਮੈਂਗੋ ਸ਼ੇਕ ਬਣਾ ਦਿਓ। ਚਲੋ ਉਹ ਕਹਿੰਦਾ ਕਿ ਰੁਕ ਜਾਓ, ਵੀ ਇੱਕ ਉੱਧਰ ਕੁੜੀ ਬੈਠੀ ਆ, ਉਹਦੇ ਵਾਸਤੇ ਵੀ ਬਣਾਉਣਾ, ਤੁਹਾਡੇ ਵਾਸਤੇ ਵੀ, ਪਹਿਲਾਂ ਸੀੜ ਹੋ ਜਾਣ ਦਿਓ ਥੋੜ੍ਹੀ। ਉਹ ਕਹਿੰਦੇ ਠੀਕ ਹੈ ਚਲੋ। ਚਲੋ ਹੱਸਦੇ ਖੇਡਦੇ ਹਨਾ ਆਪਣਾ ਇੱਕ ਦੂਜੇ ਵੱਲ ਧਿਆਨ ਨਹੀਂ ਰਹਿੰਦਾ। ਕੁੜੀਆਂ ਸੀ ਪੰਜੋ, ਇੰਨਾ ਗੱਪਸ਼ੱਪ ਦੇ ਵਿੱਚ ਗੱਲਾਂ ਦੇ ਵਿੱਚ ਉਲਝੀਆਂ ਹੋਈਆਂ ਸੀ, ਇੱਕ ਦੂਜੀ ਨੂੰ ਪੁੱਛ ਦੱਸ ਰਹੀਆਂ ਸੀ ਵੀ ਜੋ ਮੈਂ ਲਿਆ ਉਹ ਵਧੀਆ, ਦੂਜੀ ਦੂਜੀ ਨੂੰ ਪੁੱਛਦੀ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰ ਰਿਹਾ ਸੀ ਤੇ ਇੱਧਰੋਂ ਜਿਹੜਾ ਜੂਸ ਵਾਲਾ ਭਾਈ ਆ, ਮੈਂਗੋ ਸ਼ੇਕ ਵਾਲਾ, ਉਹ ਪਹਿਲਾਂ ਵਾਲੇ ਗਾਹਕਾਂ ਨੂੰ ਤੋਰ ਕੇ ਇਹਨਾਂ ਵਾਸਤੇ ਮੈਂਗੋ ਸ਼ੇਕ ਬਣਾਉਣ ਲੱਗ ਜਾਂਦਾ। ਤਿੰਨ ਮੁੰਡੇ ਹੁੰਦੇ ਆ ਇਹਨਾਂ ਲਈ ਤੇ ਚੌਥਾ ਪ੍ਰੀਤ ਲਈ। ਚਲੋ ਉਹ 4 ਕੱਪ ਜੂਸ ਦੇ ਬਣਾਉਂਦਾ ਤੇ ਉਹਨਾਂ ਤਿੰਨਾਂ ਮੁੰਡਿਆਂ ਨੂੰ ਜੂਸ ਆ ਜਿਹੜਾ ਫੜਾ ਦਿੰਦਾ। ਤੇ ਉਹ ਮੁੰਡੇ ਆ ਜਿਹੜੇ ਕਹਿੰਦੇ ਕਿ ਸਾਨੂੰ ਚੌਥਾ ਕੱਪ ਨਹੀਂ ਚਾਹੀਦਾ। ਉਹ ਕਹਿੰਦਾ ਚੌਥਾ ਕੱਪ ਮੇਰਾ ਨਹੀਂ, ਉਹ ਕੁੜੀ ਦਾ। ਉਹ ਜੂਸ ਵਾਲਾ ਕੱਪ ਉੱਥੇ ਹੀ ਰੱਖ ਕੇ ਕੁੜੀ ਨੂੰ ਬੁਲਾਉਣ ਲੱਗ ਜਾਂਦਾ। ਕੁੜੀ ਨਾਲ ਹੀ ਸੀ ਵੈਸੇ, ਪਰ ਫਿਰ ਵੀ ਉਹ ਗੱਲਾਂ 'ਚ ਧਿਆਨ ਸੀ। ਚਲੋ ਜਦੋਂ ਉਹ ਜੂਸ ਰੱਖ ਕੇ ਉਹਨੂੰ ਆਵਾਜ਼ ਮਾਰਨ ਜਾਂਦਾ ਤਾਂ ਜਿਹੜੇ ਉਹ ਮੁੰਡੇ ਹੁੰਦੇ ਆ ਉਹ ਨਾ ਪਤਾ ਨਹੀਂ ਫੁਰਤੀ ਦੇ ਵਿੱਚ ਕੀ ਕਰਦੇ ਆ, ਜੂਸ ਵਾਲਾ ਜੋ ਗਲਾਸ ਹੁੰਦਾ ਉਹਦੇ ਵਿੱਚ ਨਾ ਕੁਛ ਮਿਲਾ ਦਿੰਦੇ ਆ। ਚਲੋ ਪ੍ਰੀਤ ਆਉਂਦੀ ਆ। ਪ੍ਰੀਤ ਆ ਕੇ ਜਦੋਂ ਜੂਸ ਹਨਾ ਆਪਦਾ ਕੱਪ ਜੂਸ ਵਾਲਾ ਚੱਕਦੀ ਆ ਤੇ ਉਹਦੀ ਨਿਗਾਹ ਪੈ ਜਾਂਦੀ ਆ, ਕਿਉਂਕਿ ਉਹ ਮੁੰਡਿਆਂ ਨੂੰ ਜਾਣਦੀ ਹੁੰਦੀ ਆ। ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਉਹਨਾਂ ਦੇ ਨੇੜਲੇ ਪਿੰਡ ਦਾ ਹੀ ਹੁੰਦਾ, ਜਿਹੜਾ ਕਿ ਅਕਸਰ ਸਕੂਲ ਦੇ ਵਿੱਚ ਪ੍ਰੀਤ ਨੂੰ ਤੰਗ ਕਰਦਾ ਹੁੰਦਾ। ਤੇ ਉਹ ਮੁੰਡਾ ਜਿਹੜਾ ਉਹਨੇ ਬਹੁਤ ਵਾਰ ਪ੍ਰੀਤ ਤੋਂ ਖਰੀਆਂ ਖੋਟੀਆਂ ਸੁਣੀਆਂ ਸੀ। ਇੱਕ ਵਾਰੀ ਤਾਂ ਗੱਲ ਇੰਨੀ ਵੱਧ ਗਈ ਸੀ ਕਿ ਉਹਨੇ ਪ੍ਰੀਤ ਦੀ ਬਾਂਹ ਫੜ ਲਈ ਸੀ ਸਕੂਲ ਦੇ ਵਿੱਚ ਹੀ ਤੇ ਪ੍ਰੀਤ ਨੇ ਉਹਦੇ ਚਪੇੜ ਮਾਰੀ ਸੀ।
ਇਹ ਗੱਲ ਪ੍ਰੀਤ ਨੇ ਅੱਜ ਤੱਕ ਆਪਣੇ ਕਿਸੇ ਵੀ ਅਧਿਆਪਕ, ਕਿਸੇ ਵੀ ਆਪਣੇ ਪੇਰੈਂਟਸ, ਮਤਲਬ ਪਰਿਵਾਰਕ ਮੈਂਬਰ ਨੂੰ ਨਹੀਂ ਦੱਸੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਵੀ ਐਡੀ ਵੱਡੀ ਗੱਲ ਨਹੀਂ ਹੈਗੀ ਵੀ ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਂ ਉਹਦਾ ਜਵਾਬ ਦੇਤਾ। ਪਰ ਜਿਹੜਾ ਉਹ ਮੁੰਡਾ ਸੀ, ਉਹ ਪ੍ਰੀਤ ਦੇ ਥੱਪੜ ਨੂੰ ਨਹੀਂ ਭੁੱਲਿਆ ਸੀ। ਉਹਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਸੀ ਵੀ ਪ੍ਰੀਤ ਨੇ ਮੇਰੇ ਥੱਪੜ ਮਾਰਿਆ ਤੇ ਮਾਰਿਆ ਕਿਵੇਂ। ਉਸੇ ਗੱਲ ਨੂੰ ਲੈ ਕੇ ਅੱਜ ਪ੍ਰੀਤ ਨਾਲ ਜੋ ਹੋਣ ਵਾਲਾ ਸੀ, ਉਹ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਚਲੋ, ਪ੍ਰੀਤ ਆਪਣਾ ਕੱਪ ਚੱਕ ਕੇ ਇੱਧਰ ਆਪਣੀਆਂ ਸਹੇਲੀਆਂ ਕੋਲ ਆ ਜਾਂਦੀ ਆ। ਹੁਣ ਜਿਹੜਾ ਮੈਂਗੋ ਸ਼ੇਕ ਆ, ਉਹ ਇੰਨਾ ਸੰਘਣਾ ਹੁੰਦਾ ਹਨਾ, ਉਹਦੇ ਵਿੱਚ ਡਰਾਈ ਫਰੂਟ ਵਗੈਰਾ ਪਾਏ ਹੁੰਦੇ ਆ, ਥੋੜੀ ਆਈਸਕ੍ਰੀਮ ਵੀ ਪਾਈ ਹੋਈ ਸੀ। ਚਲੋ, ਚਮਚ ਦੇ ਨਾਲ ਉਹਨੂੰ ਖਾਂਦੀ ਰਹਿੰਦੀ ਆ, ਕਦੇ ਘੁੱਟ ਭਰ ਲੈਂਦੀ ਆ, ਕਦੇ ਚਮਚ ਨਾਲ ਖਾਣ ਲੱਗ ਜਾਂਦੀ ਆ। ਹੌਲੀ ਹੌਲੀ ਉਹਨੇ ਪੂਰਾ ਆਨੰਦ ਲੈ ਕੇ ਜਿਹੜਾ ਜੂਸ ਆ ਉਹ ਪੀਤਾ ਤੇ ਜੂਸ ਦਾ ਜਦੋਂ ਕੱਪ ਖਾਲੀ ਹੋ ਜਾਂਦਾ, ਉਹ ਉੱਥੇ ਰੱਖ ਕੇ ਉਹਨੂੰ ਭਾਈ ਨੂੰ ਪੈਸੇ ਦੇ ਕੇ ਉੱਥੋਂ ਚੱਲਣ ਲੱਗਦੀਆਂ ਨੇ। ਚਲੋ, ਉੱਥੋਂ ਜਾਂਦੇ ਜਾਂਦੇ ਉਹ ਕੁੜੀਆਂ ਜਿਹੜੀਆਂ ਹੋਰ ਦੁਕਾਨ ਤੇ ਖੜ ਜਾਂਦੀਆਂ ਨੇ, ਕਿਉਂਕਿ ਬੱਚੀਆਂ ਹੁੰਦੀਆਂ ਕੁੜੀਆਂ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਮੇਲੇ ਵੇਖਣਾ, ਚੀਜ਼ਾਂ ਵੇਖਣਾ। ਖਰੀਦਦੇ ਖਰੀਦਦੇ ਜਿਹੜੀ ਪ੍ਰੀਤ ਆ, ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਨਾ ਐਂ ਕਰੋ, ਤੁਸੀਂ ਜੋ ਵੇਖਣਾ ਵੇਖ ਕੇ ਆ ਜਾਓ, ਵੀ ਮੈਨੂੰ ਨਾ ਮੇਰਾ ਮਤਲਬ ਸਿਹਤ ਜੀ ਠੀਕ ਨਹੀਂ ਲੱਗ ਰਹੀ, ਵੀ ਮੈਨੂੰ ਥੋੜੇ ਚੱਕਰ ਜਿਹੇ ਆ ਰਹੇ ਆ ਤੇ ਵੀ ਮੈਂ ਜਾ ਕੇ ਬਹਿਨੀ ਆ ਸਾਈਡ ਤੇ। ਉਹ ਕਹਿੰਦੀ ਵੀ ਤੂੰ ਇਕੱਲੀ ਕਿਵੇਂ ਜਾਏਂਗੀ? ਕਹਿੰਦੀ ਕੁਛ ਨਹੀਂ ਹੁੰਦਾ, ਤੁਸੀਂ ਆਰਾਮ ਨਾਲ ਵੇਖੋ, ਵੀ ਮੈਂ ਸਾਈਡ ਤੇ ਜਾਂਦੀ ਆ। ਚੱਲ ਉਹ ਨਾ ਉੱਥੋਂ ਘਬਰਾਹਟ ਜੀ ਉਹਨੂੰ ਹੁੰਦੀ ਆ, ਉੱਥੋਂ ਉਹ ਨਿਕਲ ਕੇ ਬਾਹਰ ਇੱਕ ਸਾਈਡ ਤੇ ਨਾ ਇੱਕ ਥੜਾ ਜਿਹਾ ਹੁੰਦਾ, ਥੜੇ ਤੇ ਬਹਿ ਜਾਂਦੀ ਆ ਕੇ। ਜਦੋਂ ਬਹਿੰਦੀ ਆ, ਹੁਣ ਮੁੰਡਿਆਂ ਦੀ ਨਿਗਾਹ ਹੁੰਦੀ ਆ ਉਸੇ ਤੇ ਹੁੰਦੀ ਆ। ਜਦੋਂ ਉਹਨੂੰ ਚੱਕਰ ਜਿਹੇ ਆਉਣ ਲੱਗਦੇ ਆ, ਤਾਂ ਉਹ ਮੁੰਡੇ ਆ ਜਿਹੜੇ ਉਹਦੇ ਕੋਲ ਆਉਂਦੇ ਆ ਤੇ ਉਹ ਪ੍ਰੀਤ ਨੂੰ ਬਾਂਹ ਫੜ ਕੇ ਕਹਿੰਦੇ ਆ, ਪ੍ਰੀਤ, ਪ੍ਰੀਤ, ਤੈਨੂੰ ਕੀ ਹੋਇਆ? ਉਹ ਕਹਿੰਦੀ ਵੀ ਮੈਨੂੰ ਪਤਾ ਨਹੀਂ ਕੀ ਹੋ ਗਿਆ। ਐਂ ਅੱਖਾਂ ਦੀਆਂ ਖੋਲਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਤੋਂ ਅੱਖਾਂ ਨਹੀਂ ਖੁੱਲਦੀਆਂ। ਚਲੋ, ਮੁੰਡਾ ਕੀ ਕਰਦਾ, ਉਹਨੂੰ ਬਾਂਹ ਦਾ ਸਹਾਰਾ ਦੇ ਕੇ ਉੱਥੋਂ ਲੈ ਜਾਂਦਾ। ਦੋ ਮੁੰਡੇ ਆ ਜਿਹੜੇ ਉਹਨਾਂ ਦੇ ਨਾਲ ਤੁਰਦੇ ਆ ਤੇ ਤੁਰਦੇ ਤੁਰਦੇ ਚੱਲ ਜਦੋਂ ਉਹ ਜਾ ਰਹੇ ਹੁੰਦੇ ਆ, ਹੁਣ ਮੇਲੇ 'ਚ ਇੰਨੀ ਭੀੜ ਹੁੰਦੀ ਆ, ਕਿਸੇ ਦਾ ਧਿਆਨ ਨਹੀਂ ਹੁੰਦਾ ਤੇ ਇੱਕ ਦੋ ਲੋਕਾਂ ਨੇ ਵੇਖਿਆ ਵੀ, ਫਿਰ ਉਹਨਾਂ ਨੂੰ ਇਹ ਲੱਗਿਆ ਵੀ ਚਲੋ ਇਹਨਾਂ ਦੀ ਭੈਣ ਹੋਣੀ ਆ ਹਨਾ, ਜਾਂ ਕੋਈ ਪਰਿਵਾਰਕ ਮੈਂਬਰ ਹੋਣੀ ਆ, ਵੀ ਗਰਮੀ ਕਰਕੇ ਚੱਕਰ ਆ ਗਿਆ ਉਹ। ਇੱਕ ਦੋ ਔਰਤਾਂ ਨੇ ਪੁੱਛਿਆ ਵੀ ਕੀ ਹੋ ਗਿਆ ਕੁੜੀ ਨੂੰ? ਕਹਿੰਦੇ ਬਸ ਕੁਛ ਨਹੀਂ, ਵੀ ਮੇਲੇ ਦੇ ਵਿੱਚ ਆ ਕੇ ਘਬਰਾਹਟ ਹੋ ਗਈ, ਵੀ ਡਾਕਟਰ ਦੇ ਲੈ ਕੇ ਜਾਂਦੀ ਹਾਂ। ਚਲੋ, ਸਾਰਿਆਂ ਲਈ ਨਾਰਮਲ ਗੱਲ ਹੁੰਦੀ ਆ ਤੇ ਉਹ ਨਾ ਕੁੜੀ ਨੂੰ ਅੱਗੇ ਗੱਡੀ ਖੜੀ ਹੁੰਦੀ ਆ, ਉਹਦੇ 'ਚ ਬਿਠਾਉਂਦੇ ਆ। ਗੱਡੀ 'ਚ ਬਿਠਾ ਕੇ ਉਹ ਪ੍ਰੀਤ ਨੂੰ ਗੱਡੀ ਤੋਰ ਲੈਂਦੇ ਆ। ਮੁੰਡੇ ਸੀ ਜਿਹੜੇ ਉਹ ਜਵਾਨ ਸੀ, ਜਿਵੇਂ ਬੀਏ ਦੇ ਵਿੱਚ ਪੜ੍ਹਦੇ ਹੋਣ, ਇੰਨੀ ਵੱਡੀ ਉਮਰ ਸੀ ਉਹਨਾਂ ਦੀ। ਚਲੋ, ਉਹ ਨਾ ਜਦੋਂ ਗੱਡੀ 'ਚ ਬਿਠਾ ਲੈਂਦੇ ਆ ਤੇ ਜਾਂਦੇ ਜਾਂਦੇ ਉਹ ਗੱਡੀ ਤੋਰ ਲੈਂਦੇ ਆ। ਉਸ ਤੋਂ ਬਾਅਦ ਉੱਥੇ ਨਾ ਜਦੋਂ ਵੀ ਕਿਤੇ ਭੀੜ ਵਾਲੀ ਜਗ੍ਹਾ ਤੇ ਹਨਾ ਇਕੱਠ ਹੁੰਦਾ, ਤਾਂ ਪੁਲਿਸ ਆ ਜਿਹੜੀ ਉਹ ਲੱਗੀ ਹੁੰਦੀ ਆ। ਕੁੜੀਆਂ ਵੀ ਹੈਗੀਆਂ ਸੀ ਕਾਫੀ ਤੇ ਜੈਂਟਸ ਵੀ ਸੀ। ਪੁਲਿਸ ਕਰਮਚਾਰੀ ਮੁਸਤੈਦੀ ਨਾਲ ਹਨਾ ਆਪਣੀ ਜੋ ਡਿਊਟੀ ਉਹ ਕਰ ਰਹੇ ਸੀ। ਇੱਕ ਕੁੜੀ ਦੀ ਨਜ਼ਰ ਪੈਂਦੀ ਆ। ਜਦੋਂ ਉਹ ਕਾਲੀ ਥਾਰ ਦੇ ਵਿੱਚ ਉਸ ਕੁੜੀ ਨੂੰ ਬਿਠਾਉਂਦੇ ਆ ਤੇ ਕੁੜੀ ਨੂੰ ਸ਼ੱਕ ਪੈ ਜਾਂਦਾ ਪੁਲਿਸ ਵਾਲੀ ਨੂੰ। ਉਹ ਸੋਚਦੇ ਆ ਵੀ ਜੇ ਕੁੜੀ ਨੂੰ ਚੱਕਰ ਆਇਆ ਤਾਂ ਕੁੜੀ ਦੇ ਨਾਲ ਕੋਈ ਹੋਰ ਕੁੜੀ ਤਾਂ ਹੋਣੀ ਚਾਹੀਦੀ ਸੀ, ਵੀ ਉਹ ਤਿੰਨੋਂ ਮੁੰਡੇ ਸੀ। ਚਲੋ ਉਹ ਨਾ ਆਪਣੀ ਨਾਲ ਦੀ ਜੋ ਕੁੜੀ ਹੁੰਦੀ ਆ ਡਿਊਟੀ ਤੇ, ਉਹਨੂੰ ਕਹਿੰਦੀ ਕਿ ਇੱਥੇ ਰਹਿਣਾ, ਮੈਂ ਆਉਣੀ ਆ। ਤੇ ਉਹ ਨਾ ਚਲੋ ਆਪਣਾ ਜਿਹੜਾ ਸੀਨੀਅਰ ਅਧਿਕਾਰੀ ਹੁੰਦਾ ਉਹਨੂੰ ਵੀ ਇਨਫੋਰਮ ਨਹੀਂ ਕਰਦੀ। ਉਹ ਉੱਥੋਂ ਨਾ ਗੱਡੀ ਦਾ ਪਿੱਛਾ ਕਰਦੀ ਆ। ਉਹਦੇ ਕੋਲੇ ਅੱਗੇ ਜਾ ਕੇ ਐਕਟਿਵਾ ਜਿਹੜੀ ਉਹਦੀ ਕਾਫੀ ਦੂਰ ਖੜੀ ਹੁੰਦੀ ਆ ਤੇ ਉਹ ਸੋਚਦੀ ਆ ਵੀ ਜੇ ਮੰਨ ਲਵੋ ਮੈਂ ਐਕਟਿਵਾ ਲੈਣ ਗਈ ਤਾਂ ਗੱਡੀ ਓਹਲੇ ਹੋ ਜੂ। ਉੱਥੇ ਨਾ ਕੋਈ ਕੁੜੀ ਆਈ ਹੁੰਦੀ ਆ ਮੇਲੇ 'ਚ ਐਕਟਿਵਾ ਤੇ, ਉਹ ਆਪਣੀ ਐਕਟਿਵਾ ਉੱਧਰ ਲਾ ਰਹੀ ਹੁੰਦੀ ਆ। ਉਹਨੂੰ ਕਹਿੰਦੀ ਕਿ ਪਲੀਜ਼ ਮੈਨੂੰ 2 ਮਿੰਟ ਲਈ ਤੁਹਾਡੀ ਐਕਟਿਵਾ ਦੇ ਦਿਓ। ਉਹ ਸੋਚਦੀ ਆ ਵੀ ਪੁਲਿਸ ਵਾਲੀ ਆ, ਚਲੋ ਇਹਨੂੰ ਕੋਈ ਲੋੜ ਹੋਊ। ਉਹ ਕਹਿੰਦੀ ਵੀ ਐਮਰਜੈਂਸੀ ਆ, ਪਲੀਜ਼ ਮੈਨੂੰ 2 ਮਿੰਟ ਲਈ। ਉਹ ਕਹਿੰਦੀ ਵੀ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਆ? ਪੁਲਿਸ ਵਾਲੀ ਆ ਜਿਹੜੀ ਉਹਨੂੰ ਆਪਣਾ ਨਾਮ ਵੀਰਪਾਲ ਕੌਰ ਦੱਸਦੀ ਆ ਤੇ ਕਹਿੰਦੀ ਆ ਕਿ ਮੈਂ ਬਠਿੰਡਾ ਤੋਂ ਆ ਤੇ ਵੀ ਤੁਸੀਂ ਨਾ ਮੇਰਾ ਮਤਲਬ ਇੰਤਜ਼ਾਰ ਕਰਿਓ ਇੱਥੇ। ਤੇ ਉਹਨੂੰ ਨਾ ਇਹ ਕਰਦੀ ਆ, ਫੋਨ ਨੰਬਰ ਦੇ ਦਿੰਦੀ ਆ ਕਾਹਲੀ ਕਾਹਲੀ 'ਚ ਵੀ ਆਹ ਮੇਰਾ ਫੋਨ ਨੰਬਰ ਆ ਤੇ ਤੁਸੀਂ ਨਾ ਐਂ ਕਰਿਓ, ਆਪਦੇ ਫੋਨ ਤੋਂ ਮਿਸ ਕਾਲ ਕਰ ਦਿਓ, ਮੇਰੇ ਕੋਲ ਇੰਨਾ ਟਾਈਮ ਨਹੀਂ ਤੇ ਐਕਟਿਵਾ ਤੁਹਾਡੀ ਮੈਂ ਹੁਣੇ ਦੇ ਦੂੰਗੀ। ਚਲੋ ਕੁੜੀ ਨਾ ਉਹਨੂੰ ਵੀ ਇਹ ਹੁੰਦਾ ਵੀ ਪੁਲਿਸ ਵਾਲੀ ਆ, ਮੇਰੀ ਐਕਟਿਵਾ ਕਿੱਧਰ ਲੈ ਜੂਗੀ ਜਦੋਂ ਆਪਦਾ ਨੰਬਰ ਦੇਗੀ। ਉਹਨੂੰ ਐਕਟਿਵਾ ਦੇ ਦਿੰਦੀ ਆ। ਉਧਰੋਂ ਗੱਡੀ ਨਿਕਲਦੀ ਆ ਮੇਲੇ ਚੋਂ, ਉਧਰੋਂ ਵੀਰਪਾਲ ਕੌਰ ਆ ਜਿਹੜੀ ਉਹ ਐਕਟਿਵਾ ਤੇ ਗੱਡੀ ਦਾ ਪਿੱਛਾ ਕਰਦੀ ਆ। ਪਿੱਛਾ ਕਰਦੀ ਕਰਦੀ ਗੱਡੀ ਤੇਜ਼ ਜਾਂਦੀ ਆ ਤੇ ਐਕਟਿਵਾ ਵੀ ਓਨੀ ਹੀ ਤੇਜ਼ ਹੋ ਜਾਂਦੀ ਆ। ਐਕਟਿਵਾ ਉੱਥੋਂ ਤਲਵੰਡੀ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਪਿੰਡ ਦੇ ਸੁੰਨਸਾਨ ਰਸਤੇ ਵੱਲ ਪੈ ਜਾਂਦੀ ਆ। ਰਸਤੇ ਵੱਲ ਪੈ ਜਾਂਦੀ ਆ ਤੇ ਉਹਨੂੰ ਸ਼ੱਕ ਹੋ ਜਾਂਦਾ। ਚਲੋ ਉਹ ਕਾਹਲੀ ਕਰਕੇ ਜਿਹੜੀ ਗੱਡੀ ਹੈਗੀ ਉਹਨੂੰ ਅੱਗੇ ਉਹਦੇ ਐਕਟਿਵਾ ਲਾ ਦਿੰਦੀ ਆ। ਐਕਟਿਵਾ ਲਾਉਂਦੀ ਆ ਤੇ ਰੋਕਦੀ ਆ ਉਹਨੂੰ ਤੇ ਉਹ ਮੁੰਡੇ ਆ ਜਿਹੜੇ ਗੱਡੀ ਰੋਕ ਲੈਂਦੇ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਬਾਹਰ ਆਓ। ਮੁੰਡੇ ਕਹਿੰਦੇ ਕਿ ਦੱਸੋ ਮੈਡਮ। ਉਹ ਕਹਿੰਦੀ ਕਿ ਮੈਨੂੰ ਤੁਹਾਡੀ ਗੱਡੀ ਦੀ ਮੈਂ ਤਲਾਸ਼ੀ ਲੈਣਾ ਚਾਹੁੰਦੀ ਆ। ਉਹ ਕਹਿੰਦੇ ਵੀ ਤੁਹਾਡੇ ਕੋਲੇ ਕੀ ਅਧਿਕਾਰ ਆ ਤਲਾਸ਼ੀ ਲੈਣ ਦਾ? ਉਹ ਕਹਿੰਦੀ ਵੀ ਅਧਿਕਾਰ ਤਾਂ ਹੈ, ਕਾਨੂੰਨ ਦੀ ਵਰਦੀ ਮੈਂ ਐਵੇਂ ਨਹੀਂ ਪਾਈ ਹੈਗੀ, ਤੁਸੀਂ ਮੈਨੂੰ ਗੱਡੀ ਦੀ ਤਲਾਸ਼ੀ ਲੈਣ ਦਿਓ। ਉਹ ਕਹਿੰਦੇ ਮੈਡਮ ਕੀ ਤੁਸੀਂ ਗੱਲ ਕਰਦੇ ਹੋ, ਸਾਡੀ ਗੱਡੀ 'ਚ ਕੀ ਆ, ਸਾਡੀ ਰਿਸ਼ਤੇਦਾਰ ਆ ਕੁੜੀ, ਭੈਣ ਆ ਸਾਡੀ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਚੱਕਰ ਆ ਗਿਆ, ਅਸੀਂ ਲੈ ਕੇ ਜਾ ਰਹੇ ਹਾਂ। ਉਹ ਕਹਿੰਦੀ ਵੀ ਜੇ ਤੁਸੀਂ ਲੈ ਕੇ ਜਾ ਰਹੇ ਹੋ ਤੇ ਫਿਰ ਕੀ ਆ, ਵੀ ਪੰਜਾਬ ਪੁਲਿਸ ਦਾ ਹਨਾ ਫਰਜ਼ ਬਣਦਾ ਇਹਨਾਂ ਦੀ ਮਦਦ ਕਰਨਾ, ਵੀ ਮੈਂ ਤੁਹਾਡੇ ਨਾਲ ਚੱਲਦੀ ਹਾਂ। ਉਹ ਕਹਿੰਦੇ ਕਿ ਨਹੀਂ ਮੈਡਮ, ਅਸੀਂ ਲੈ ਜਾਂਗੇ। ਤੇ ਉਹਨੂੰ ਕਹਿੰਦੇ ਵੀ ਜਲਦੀ ਪਰੇ ਹਟੋ, ਵੀ ਸਾਡੀ ਕੁੜੀ ਨੂੰ ਕੁਛ ਹੋ ਨਾ ਜਾਵੇ। ਆਸਾ ਪਾਸਾ ਵੇਖ ਕੇ ਵੀਰਪਾਲ ਆ ਜਿਹੜੀ ਉਹ ਮੌਕਾ ਤਾੜ ਜਾਂਦੀ ਹੈ ਤੇ ਉਹਨੂੰ ਐ ਹੁੰਦਾ ਵੀ ਕਿਤੇ ਇਹ ਜ਼ਬਰਦਸਤੀ ਜਾਂ ਧੱਕੇਸ਼ਾਹੀ ਮੇਰੇ ਨਾਲ ਵੀ ਨਾ ਕਰਨ। ਚਲੋ ਸਾਈਡ ਤੇ ਗੱਡੀ ਕਰਕੇ ਆਪਣਾ ਫਟਾਫਟ ਫੋਨ ਕੱਢਦੀ ਆ ਤੇ ਕੰਟਰੋਲ ਰੂਮ ਉੱਥੇ ਹੁੰਦਾ ਉਹਨਾਂ ਦਾ ਹਨਾ ਬਣਿਆ ਹੋਇਆ, ਉੱਥੇ ਫੋਨ ਕਰਕੇ ਕਹਿੰਦੀ ਆ ਵੀ ਕੁੜੀਆਂ ਤੇ ਮੁੰਡੇ ਪੁਲਿਸ ਕਰਮਚਾਰੀ ਆ ਜਿਹੜੇ 3-4 ਤੁਸੀਂ ਇੱਥੇ ਭੇਜੋ, ਲੋਕੇਸ਼ਨ ਉਹ ਭੇਜ ਦਿੰਦੀ ਆ। ਤੇ ਚਲੋ ਉਧਰੋਂ ਮੁਸਤੈਦੀ ਨਾਲ ਪੁਲਿਸ ਆ ਜਿਹੜੀ ਉਹ ਗੱਡੀ, ਦੋ ਕੁੜੀਆਂ ਤੇ ਦੋ ਜਿਹੜੇ ਪੁਲਿਸ ਵਾਲੇ ਮੁੰਡੇ ਗੱਡੀ ਦੇ ਵਿੱਚ ਉਹਦਾ ਪਿੱਛਾ ਕਰਦੇ ਆ ਗੱਡੀ ਦੇ। ਉਹ ਐਕਟਿਵਾ ਵਾਲੀ ਜਿਹੜੀ ਕੁੜੀ ਹੁੰਦੀ ਆ ਉਹ ਵੀ ਥਾਰ ਦੇ ਪਿੱਛੇ ਹੁੰਦੀ ਆ। ਚੱਲ ਜਦੋਂ ਪੁਲਿਸ ਵਾਲੀ ਗੱਡੀ ਆ ਜਿਹੜੀ ਇੰਨੀ ਤੇਜ਼ ਆਉਂਦੀ ਆ ਵੀ ਉਸ ਗੱਡੀ ਦੇ ਬਰਾਬਰ ਰਲ ਜਾਂਦੀ ਆ। ਉਸ ਤੋਂ ਬਾਅਦ ਵੀਰਪਾਲ ਆ ਜਿਹੜੀ ਉਹ ਗੱਡੀ ਵਾਲਿਆਂ ਨੂੰ ਇਸ਼ਾਰਾ ਕਰਦੀ ਆ ਵੀ ਅੱਗੇ ਲੱਗੋ। ਚਲ ਉਹ ਪੁਲਿਸ ਵਾਲੀ ਗੱਡੀ ਆ ਜਿਹੜੀ ਅੱਗੇ ਲੱਗ ਜਾਂਦੀ ਆ, ਉਹ ਹੌਲੀ ਹੌਲੀ ਜਾਂਦੀ ਆ। ਤੇ ਥਾਰ ਵਾਲੇ ਆ ਜਿਹੜੇ ਹੁਣ ਉਹ ਇਹ ਸੋਚਦੇ ਆ ਵੀ ਅੱਗੇ ਵੀ ਪੁਲਿਸ ਆ, ਪਿੱਛੇ ਵੀ ਪੁਲਿਸ ਆ, ਤੇ ਉਹ ਸਮਝ ਜਾਂਦੇ ਆ ਵੀ ਇਹਦਾ ਮਤਲਬ ਸਾਡੇ ਤੇ ਸ਼ੱਕ ਹੋ ਗਿਆ ਇਹਨਾਂ ਨੂੰ। ਉਹ ਕੀ ਕਰਦੇ ਆ, ਉਹ ਚਲੋ ਪੁਲਿਸ ਵਾਲੀ ਜੋ ਗੱਡੀ ਹੁੰਦੀ ਆ ਉਹ ਨਾਲ ਦਾ ਜੋ ਸ਼ਹਿਰ ਹੁੰਦਾ ਬਠਿੰਡੇ ਵੱਲ, ਉਹ ਬਠਿੰਡੇ ਦੇ ਹਸਪਤਾਲ ਵੱਲ ਜਾ ਰਹੀ ਹੁੰਦੀ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਗੱਡੀ ਤਾਂ ਹਸਪਤਾਲ ਵੱਲ ਹੀ ਜਾਊਗੀ ਜੇ ਕੁਝ ਹੋਇਆ ਕੁੜੀ ਨੂੰ। ਜਾਂਦੇ ਜਾਂਦੇ ਤੇ ਚਲੋ ਥਾਰ ਵਾਲਿਆਂ ਨੇ ਬਹੁਤ ਵਾਰ ਉਹ ਗੱਡੀ ਅੱਗੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਪੁਲਿਸ ਵਾਲੀ ਗੱਡੀ ਸੀ ਉਹਨਾਂ ਨੇ ਉਹਨੂੰ ਰਾਹ ਨਹੀਂ ਦਿੱਤਾ। ਉਹ ਗੱਡੀ ਹੈ ਜਿਹੜੀ ਅੱਗੇ ਅੱਗੇ ਚੱਲਦੀ ਰਹੀ। ਅੱਗੇ ਜਾ ਕੇ ਅੱਧੇ ਕੁ ਘੰਟੇ ਬਾਅਦ ਸਿਵਲ ਹਸਪੀਟਲ ਆ ਜਿਹੜਾ ਆ ਜਾਂਦਾ ਤੇ ਪੁਲਿਸ ਵਾਲੇ ਉੱਥੇ ਗੱਡੀ ਟੇਢੀ ਕਰਕੇ ਲਾ ਲੈਂਦੇ ਆ ਤੇ ਥਾਰ ਵਾਲੇ ਜੋ ਮੁੰਡੇ ਆ ਉਹ ਵੀ ਗੱਡੀ ਰੋਕ ਲੈਂਦੇ ਆ ਤੇ ਪੁਲਿਸ ਵਾਲੇ ਗੱਡੀ ਦੇ ਆਲੇ ਦੁਆਲੇ ਹੋ ਜਾਂਦੇ ਆ। ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੀ ਕਿਸੇ ਹਨਾ ਭੈਣ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਲੈ ਕੇ ਆਏ ਸੀ ਨਾ ਟ੍ਰੀਟਮੈਂਟ ਲਈ, ਚਲੋ ਤੁਸੀਂ ਐਂ ਕਰੋ, ਤੁਸੀਂ ਹਸਪੀਟਲ 'ਚ ਲਾਓ ਗੱਡੀ। ਤੇ ਉਹ ਮੁੰਡੇ ਆ ਜਿਹੜੇ ਉਹਨਾਂ ਨੂੰ ਮਤਲਬ ਜੀ ਤਾਂ ਉਹਨਾਂ ਦਾ ਕਰਦਾ ਹੁੰਦਾ ਵੀ ਗੱਡੀ ਭਜਾ ਲਈਏ, ਪਰ ਉਹ ਬਹੁਤ ਬੁਰੀ ਤਰ੍ਹਾਂ ਡਰ ਜਾਂਦੇ ਆ। ਉਹ ਗੱਡੀ ਨੂੰ ਹਸਪੀਟਲ ਦੇ ਵਿੱਚ ਲਾ ਲੈਂਦੇ ਆ। ਤੇ ਫਿਰ ਜਿਹੜੀ ਪਿੱਛੇ ਐਕਟਿਵਾ ਵਾਲੀ ਕੁੜੀ ਹੁੰਦੀ ਆ ਉਹ ਵੀ ਆਪਣੀ ਐਕਟਿਵਾ ਜਿਹੜੀ ਹਸਪੀਟਲ ਦੇ ਵਿੱਚ ਲੈ ਜਾਂਦੀ ਆ ਤੇ ਮੁਸਤੈਦੀ ਨਾਲ ਉਹ ਐਕਟਿਵਾ ਖੜਾ ਕੇ ਅੱਗੇ ਜਾ ਕੇ ਉਹ ਹਸਪੀਟਲ ਦੇ ਵਿੱਚ ਜਾਂਦੀ ਆ ਤੇ ਨਰਸ ਨੂੰ ਤੇ ਉੱਥੇ ਕੰਪਾਊਂਡਰ ਨੂੰ ਕਹਿੰਦੀ ਆ ਵੀ ਇੱਕ ਸਟ੍ਰੈਚਰ ਲਿਆਓ। ਚਲੋ ਸਟ੍ਰੈਚਰ ਤੇ ਲਿਆਂਦਾ ਜਾਂਦਾ, ਉਹ ਕੁੜੀ ਨੂੰ ਲਟਾ ਕੇ ਅੰਦਰ ਲੈ ਕੇ ਜਾਇਆ ਜਾਂਦਾ। ਤੇ ਉਹ ਮੁੰਡੇ ਆ ਜਿਹੜੇ ਉਹ ਕਹਿੰਦੇ ਆ ਕਿ ਅਸੀਂ ਇੱਕ ਮਿੰਟ ਘਰੇ ਫੋਨ ਕਰ ਦਈਏ ਵੀ ਪੈਸੇ ਵਗੈਰਾ ਹੈ ਨਹੀਂ ਸਾਡੇ ਕੋਲ। ਤੇ ਉਹ ਪੁਲਿਸ ਵਾਲੇ ਜਿਹੜੇ ਬਾਕੀ ਹੁੰਦੇ ਆ ਚਾਰ ਜਾਣੇ, ਉਹ ਕੁੜੀ ਦੇ ਨਾਲ ਹੀ ਹੁੰਦੇ ਆ ਤੇ ਉਹ ਡਾਕਟਰ ਨੂੰ ਕਹਿੰਦੇ ਆ ਕਿ ਫਟਾਫਟ ਇਹਦਾ ਇਲਾਜ ਕਰੋ। ਚਲੋ ਇਲਾਜ ਆ ਜੀ ਕੁੜੀ ਦਾ ਸ਼ੁਰੂ ਹੋ ਜਾਂਦਾ, ਡਾਕਟਰ ਉਹਨੂੰ ਚੈੱਕਅਪ ਉਹਦਾ ਕਰਦੇ ਆ, ਬੀਪੀ ਵਗੈਰਾ ਉਹਦਾ ਬਿਲਕੁਲ ਡਾਊਨ ਹੁੰਦਾ ਤੇ ਜਦੋਂ ਉਹਨੂੰ ਡਰਿਪ ਵਗੈਰਾ ਲਗਾਈ ਜਾਂਦੀ ਆ ਤੇ ਡਾਕਟਰ ਸਮਝ ਜਾਂਦਾ ਵੀ ਇਹਨੇ ਕੋਈ ਨਸ਼ੇ ਵਾਲੀ ਚੀਜ਼ ਆ ਜਿਹੜੀ ਕੁੜੀ ਨੇ ਉਹ ਖਾਧੀ ਆ। ਤੇ ਪੁਲਿਸ ਵਾਲੇ ਦੱਸਦੇ ਆ ਵੀ ਇਸ ਤਰ੍ਹਾਂ ਮੇਲੇ ਦੇ ਵਿੱਚੋਂ ਇਹ ਕੁੜੀ ਆ ਜਿਹੜੀ ਆਈ ਸੀ, ਵੀ ਇਹ ਮੁੰਡੇ ਲੈ ਕੇ ਆ ਰਹੇ ਸੀ। ਤੇ ਚਲੋ ਉਸ ਤੋਂ ਬਾਅਦ ਪਹਿਲਾਂ ਤਾਂ ਉਹਦੇ ਟ੍ਰੀਟਮੈਂਟ 'ਚ ਉਲਝ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਮੁੰਡੇ ਹੁੰਦੇ ਆ ਪੁਲਿਸ ਵਾਲੇ ਉਹ ਵੇਖਦੇ ਆ ਵੀ ਥਾਰ ਵਾਲੀ ਗੱਡੀ ਵਾਲੇ ਮੁੰਡੇ ਕਿੱਧਰ ਗਏ। ਜਦੋਂ ਉਹ ਬਾਹਰ ਆਉਂਦੇ ਆ ਤਾਂ ਉਹ ਗੱਡੀ ਆ ਜਿਹੜੀ ਥਾਰ ਉਹ ਜਾ ਚੁੱਕੀ ਹੁੰਦੀ ਆ, ਕਿਉਂਕਿ ਉਹ ਮੁੰਡੇ ਸਮਝ ਗਏ ਸੀ ਵੀ ਇਸ ਤੋਂ ਬਾਅਦ ਅਸੀਂ ਬੁਰਾ ਫਸਣਾ। ਤੇ ਉਹ ਥਾਰ ਗੱਡੀ ਦਾ ਜੋ ਨੰਬਰ ਹੈ ਉਹ ਪੁਲਿਸ ਵਾਲਿਆਂ ਨੇ ਨੋਟ ਕਰ ਲਿਆ ਸੀ। ਚਲੋ ਉਹ ਕੰਟਰੋਲ ਰੂਮ ਦੇ ਵਿੱਚ ਫੋਨ ਕਰਦੇ ਆ, ਆਪਣੇ ਅਧਿਕਾਰੀ ਨੂੰ ਦੱਸਦੇ ਆ ਵੀ ਇਸ ਤਰ੍ਹਾਂ ਵਾਰਦਾਤ ਵਾਪਰ ਗਈ ਸੀ, ਵੀ ਇੱਕ ਕੁੜੀ ਆ ਵੀ ਬੇਹੋਸ਼ ਆ, ਸਾਨੂੰ ਨਹੀਂ ਪਤਾ ਉਹ ਕੁੜੀ ਕੌਣ ਆ ਤੇ ਕਿੱਥੋਂ ਆ, ਵੀ ਉਹਦੇ ਨਾਲ ਕੁਝ ਵਾਪਰਿਆ ਗਾ, ਅਸੀਂ ਉੱਥੇ ਆ। ਤੇ ਚਲੋ ਸਾਰੇ ਚੈਨਲਾਂ ਤੇ ਉਹ ਖਬਰ ਆ ਜਿਹੜੀ ਚਲਾ ਦਿੱਤੀ ਜਾਂਦੀ ਆ। ਤੇ ਜਿਹੜੀਆਂ ਪ੍ਰੀਤ ਦੀਆਂ ਸਹੇਲੀਆਂ ਹੁੰਦੀਆਂ ਚਾਰੋਂ, ਉਹ ਪੂਰੇ ਮੇਲੇ ਦੇ ਵਿੱਚ ਪ੍ਰੀਤ ਨੂੰ ਲੱਭਦੀਆਂ ਹੁੰਦੀਆਂ। ਉਹ ਸੋਚਦੀਆਂ ਵੀ ਆਹ ਕੀ ਹੋ ਗਿਆ, ਵੀ ਪ੍ਰੀਤ ਕਿੱਧਰ ਗਈ, ਲੱਭਦੇ ਲੱਭਦੇ ਚਲੋ। ਤੇ ਫਿਰ ਨਾ ਜਿਹੜੀ ਉਹ ਵੀਰਪਾਲ ਕੁੜੀ ਹੁੰਦੀ ਐਕਟਿਵਾ ਲੈ ਕੇ ਗਈ ਹੁੰਦੀ ਆ, ਉਹ ਆਪਦੇ ਨਾਲ ਦੀਆਂ ਨੂੰ ਕਹਿੰਦੀ ਆ ਵੀ ਤੁਸੀਂ ਇੱਥੇ ਰੱਖੋ, ਰੁਕੋ, ਵੀ ਮੈਂ ਐਕਟਿਵਾ ਦੇਣੀ ਹੈ ਕਿਸੇ ਦੀ, ਹਨਾ, ਵੀ ਮੇਰੀ ਐਕਟਿਵਾ ਤਾਂ ਹੋਰ ਕਿਤੇ ਖੜੀ ਸੀ। ਚਲੋ ਐਕਟਿਵਾ ਚੁੱਕਦੀ ਆ, ਐਕਟਿਵਾ ਚੁੱਕ ਕੇ ਆ ਕੇ ਉਹ ਵਾਪਸ ਤਲਵੰਡੀ ਆਉਂਦੀ ਆ ਤੇ ਐਕਟਿਵਾ ਵਾਲੀ ਕੁੜੀ ਨੇ ਉਹਨੂੰ ਮਿਸ ਕਾਲ ਜਿਹੜੀ ਕਰ ਦਿੱਤੀ ਸੀ, ਉਹ ਉਸੇ ਮਿਸ ਕਾਲ ਵਾਲੇ ਨੰਬਰ ਤੇ ਬੈਕ ਕਾਲ ਕਰਦੀ ਆ।
ਤੇ ਉਹ ਕੁੜੀ ਕਹਿੰਦੀ ਕਿ ਮੈਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਗਈ ਆ। ਚਲੋ ਉਹ ਕਹਿੰਦੀ ਆ ਕਿ ਫਲਾਨੀ ਜਗ੍ਹਾ ਇੱਕ ਜਿੱਥੇ ਪੁਲਿਸ ਨਾਕਾ ਲੱਗਿਆ ਹੋਇਆਗਾ, ਉੱਥੇ ਤੁਹਾਡੀ ਐਕਟਿਵਾ ਖੜ੍ਹੀ ਆ ਤੇ ਤੁਹਾਡੀ ਐਕਟਿਵਾ ਦੀ ਜਿਹੜੀ ਚਾਬੀ ਆ ਉਹ ਉੱਥੇ ਨਾ ਪੁਲਿਸ ਕਰਮੀ ਬੈਠੇ ਆ, ਉਹਨਾਂ ਦਾ ਨਾਮ ਆਹ, ਇਹ ਉਹਦੇ ਕੋਲ ਚਾਬੀ ਆ, ਤੁਸੀਂ ਆਪਣੀ ਚਾਬੀ ਲੈ ਲਿਓ। ਉਹ ਕਹਿੰਦੀ ਆ ਠੀਕ ਆ। ਉਸ ਤੋਂ ਬਾਅਦ ਵੀਰਪਾਲ ਆ ਜਿਹੜੀ ਹਨਾ, ਉਹ ਮਤਲਬ ਦੇਖਣ ਦੀ ਕੋਸ਼ਿਸ਼ ਕਰਦੀ ਆ ਕਿ ਇਹ ਕੁੜੀ ਜਿਹੜੀ ਕਿਹਦੇ ਨਾਲ ਆਈ ਹੁੰਦੀ ਆ। ਤੇ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਕੁਦਰਤੀ ਉਹ ਵੀ ਪ੍ਰੀਤ ਨੂੰ ਲੱਭਦੀਆਂ ਲੱਭਦੀਆਂ ਪੁਲਿਸ ਵਾਲਿਆਂ ਨੂੰ ਉਹ ਦੱਸ ਰਹੀਆਂ ਹੁੰਦੀਆਂ ਵੀ ਸਾਡੇ ਨਾਲ ਕੁੜੀ ਸੀ, ਉਹਨੂੰ ਚੱਕਰ ਆ ਰਹੇ ਸੀ। ਤੇ ਚਲੋ ਵੀਰਪਾਲ ਉਹਨਾਂ ਨੂੰ ਮਿਲ ਜਾਂਦੀ ਆ। ਵੀਰਪਾਲ ਉਹਨਾਂ ਕੁੜੀਆਂ ਨੂੰ ਕਹਿੰਦੀ ਆ ਕਿ ਹਾਂ ਕੁੜੀ ਇਹੋ ਜਿਹੀ ਆ ਨਾ, ਉਹਦਾ ਹੁਲੀਆ ਦੱਸਦੀ ਆ। ਉਹ ਕਹਿੰਦੇ ਹਾਂ। ਉਹ ਕਹਿੰਦੇ ਵੀ ਉਸ ਕੁੜੀ ਨੂੰ ਤਿੰਨ ਮੁੰਡੇ ਥਾਰ 'ਚ ਬਿਠਾ ਕੇ ਲੈ ਕੇ ਗਏ ਸੀ, ਵੀ ਫਿਲਹਾਲ ਉਹ ਸੇਫ ਆ ਤੇ ਹਸਪਤਾਲ ਦੇ ਵਿੱਚ ਦਾਖਲ ਆ, ਤੁਸੀਂ ਇਸ ਤਰ੍ਹਾਂ ਕਰੋ ਕੁੜੀ ਦੇ ਮਾਪਿਆਂ ਨੂੰ ਇਨਫੋਰਮ ਕਰੋ। ਚਲੋ ਕੁੜੀਆਂ ਡਰਦੀਆਂ ਵੀ ਹੁੰਦੀਆਂ, ਪਰ ਫਿਰ ਵੀ ਇੱਕ ਕੁੜੀ ਆ ਜਿਹਦਾ ਨਾਮ ਰਾਣੀ ਆ, ਉਹ ਪ੍ਰੀਤ ਦੇ ਘਰੇ ਫੋਨ ਕਰਦੀ ਆ। ਪ੍ਰੀਤ ਦੀ ਮੰਮੀ ਫੋਨ ਚੁੱਕਦੀ ਆ ਤੇ ਉਹਨੂੰ ਸਾਰੀ ਗੱਲ ਦੱਸਦੀ ਆ ਤੇ ਹਸਪਤਾਲ ਦੇ ਵਿੱਚ ਆਉਣ ਲਈ ਕਹਿੰਦੀ ਆ। ਚਲੋ ਇੱਧਰੋਂ ਇਹ ਕੁੜੀਆਂ ਜਿਹੜੀਆਂ ਇਹ ਵੀ ਹਸਪਤਾਲ ਚਲੀਆਂ ਜਾਂਦੀਆਂ, ਉੱਧਰੋਂ ਪ੍ਰੀਤ ਦੇ ਪੇਰੈਂਟਸ ਉਹ ਆ ਜਾਂਦੇ ਆ। ਆ ਕੇ ਜਦੋਂ ਹਨਾ ਵੇਖਿਆ ਜਾਂਦਾ ਤਾਂ ਪ੍ਰੀਤ ਆ ਜਿਹੜੀ ਹਜੇ ਵੀ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ। ਜਿਹੜੇ ਪੁਲਿਸ ਵਾਲੇ ਆ ਉਹ ਪ੍ਰੀਤ ਦੇ ਮਾਪਿਆਂ ਨੂੰ ਮਿਲਦੇ ਆ ਤੇ ਉਹਨਾਂ ਨੂੰ ਦੱਸਦੇ ਆ ਕਿ ਚੰਗੇ ਸਮੇਂ ਤੇ ਸਾਡੀ ਨਿਗਾਹ ਪੈ ਗਈ ਤੇ ਤੁਹਾਡੀ ਕੁੜੀ ਬਚ ਗਈ, ਵੀ ਪਤਾ ਨਹੀਂ ਕੀ ਹੋਣਾ ਸੀ, ਵੀ ਸਾਨੂੰ ਉਹਨਾਂ ਮੁੰਡਿਆਂ ਤੇ ਸ਼ੱਕ ਲੱਗਿਆ। ਤੇ ਉਹ ਚਲੋ ਹੁਲੀਆ ਵੀ ਦੱਸਦੇ ਆ ਮੁੰਡਿਆਂ ਦਾ ਪੁਲਿਸ ਵਾਲੇ। ਉਹ ਕਹਿੰਦੇ ਵੀ ਸਾਨੂੰ ਤਾਂ ਨਹੀਂ ਧਿਆਨ 'ਚ, ਵੀ ਹੁਣ ਤਾਂ ਪ੍ਰੀਤ ਹੀ ਦੱਸੂਗੀ। ਤੇ 2-3 ਘੰਟੇ ਬੈਠਣ ਤੋਂ ਬਾਅਦ ਪ੍ਰੀਤ ਨੂੰ ਹੋਸ਼ ਆਉਂਦੀ ਆ ਤੇ ਪ੍ਰੀਤ ਜਦੋਂ ਵੇਖਦੀ ਆ ਵੀ ਮੈਂ ਕਿੱਥੇ ਆ, ਆਪਣੇ ਮਾਪਿਆਂ ਨੂੰ ਵੇਖਦੀ ਆ, ਉਹ ਰੋਣ ਲੱਗ ਜਾਂਦੀ ਆ। ਤੇ ਚਲੋ ਪੁਲਿਸ ਵਾਲੇ ਆ ਜਿਹੜੇ ਡਾਕਟਰ ਦੇ ਨਾਲ ਉਹਦੇ ਕੋਲ ਜਾਂਦੇ ਆ ਪ੍ਰੀਤ ਕੋਲ ਤੇ ਉਹ ਤੋਂ ਬਿਆਨ ਦਰਜ ਆ ਜਿਹੜੇ ਕਰਵਾਉਂਦੇ ਆ। ਤੇ ਪ੍ਰੀਤ ਆ ਜਿਹੜੀ ਉਹ ਦੱਸਦੀ ਆ ਕਿ ਜਦੋਂ ਮੈਨੂੰ ਗੱਡੀ 'ਚ ਬਿਠਾਇਆ ਗਿਆ ਵੀ ਮੈਨੂੰ ਕੋਈ ਪਛਾਣ ਨਹੀਂ ਆਈ, ਤੇ ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਨਾਲ ਦੇ ਪਿੰਡ ਵਾਲੇ ਮੁੰਡੇ ਆ ਸਕੂਲ ਦੇ ਵਿੱਚ ਮੈਨੂੰ ਜਿਹੜੇ ਅਕਸਰ ਤੰਗ ਕਰਦੇ ਸੀ, ਵੀ ਉਹਨਾਂ 'ਚੋਂ ਨਾ ਕੋਈ ਹੋਵੇ। ਤੇ ਚਲੋ ਉਹ ਕਹਿੰਦੇ ਆ ਕਿ ਵੀ ਕੀ ਉਸ ਮੁੰਡੇ ਦੀ ਕੋਈ ਫੋਟੋ ਹੈ? ਤਾਂ ਜਿਹੜੀ ਪ੍ਰੀਤ ਆ ਉਹ ਕਹਿੰਦੀ ਆ ਕਿ ਸੋਸ਼ਲ ਮੀਡੀਆ ਅਕਾਊਂਟ ਹੈਗਾ, ਵੀ ਉਹ ਤੋਂ ਮੈਂ ਫੋਟੋ ਦਿਖਾ ਸਕਦੀ ਹਾਂ। ਫਿਰ ਨਾ ਉਹ ਆਪਣੇ ਫੋਨ 'ਚੋਂ ਫੇਸਬੁੱਕ ਆਈਡੀ ਕੱਢਦੀ ਆ ਤੇ ਸਰਚ ਕਰਦੀ ਆ, ਕਿਉਂਕਿ ਉਸ ਮੁੰਡੇ ਦੀ ਫੇਸਬੁੱਕ ਆਈਡੀ ਉਹਨੂੰ ਪਤਾ ਸੀ। ਫੇਸਬੁੱਕ ਆਈਡੀ ਤੇ ਉਹ ਫੋਟੋ ਦਿਖਾਉਂਦੀ ਆ ਤੇ ਪੁਲਿਸ ਵਾਲੇ ਵੇਖਦੇ ਆ ਵੀ ਹਾਂ ਇਹ ਉਹੀ ਫੋਟੋ ਆ। ਤੇ ਪੁਲਿਸ ਵਾਲੇ ਕਹਿੰਦੇ ਆ ਕਿ ਚਲੋ ਹੁਣ ਤੁਹਾਨੂੰ ਰਿਪੋਰਟ ਦਰਜ ਕਰਾਉਣੀ ਪਊਗੀ, ਵੀ ਨਹੀਂ ਤਾਂ ਪਤਾ ਨਹੀਂ ਤੁਹਾਡੇ ਨਾਲ ਕੀ ਹੋ ਜਾਣਾ ਸੀ। ਪਰ ਪ੍ਰੀਤ ਦੇ ਮਾਪੇ ਕਹਿੰਦੇ ਆ ਕਿ ਇਹ ਮੁੰਡਾ ਜਿਹੜਾ ਇਹ ਤਾਂ ਗੁੰਡਾ ਟਾਈਪ ਮੁੰਡਾ, ਇਹਨਾਂ ਦਾ ਪਰਿਵਾਰ ਜਿਹੜਾ ਜ਼ਿਆਦਾ ਵਧੀਆ ਨਹੀਂ, ਅਸੀਂ ਕੋਈ ਵੀ ਹਨਾ ਮਤਲਬ ਰਿਸਕ ਨਹੀਂ ਲੈਣਾ ਚਾਹੁੰਦੇ ਕੱਲ੍ਹ ਨੂੰ ਸਾਡੀ ਕੁੜੀ ਤੇ ਕੋਈ ਗੱਲ ਆਵੇ। ਤੇ ਪੁਲਿਸ ਵਾਲੇ ਉਹਨਾਂ ਨੂੰ ਸਮਝਾਉਂਦੇ ਆ ਵੀ ਜੇ ਤੁਹਾਡੀ ਕੁੜੀ ਨੇ ਪਹਿਲਾਂ ਹੀ ਇਹ ਗੱਲ ਦੀ ਰਿਪੋਰਟ ਦਰਜ ਕਰਾਈ ਹੁੰਦੀ ਤਾਂ ਅੱਜ ਇਹ ਹਾਲ ਨਹੀਂ ਹੋਣਾ ਸੀ, ਵੀ ਅੱਜ ਤੁਹਾਡੀ ਕੁੜੀ ਨਾਲ ਕੁਛ ਵੀ ਵਾਪਰ ਜਾਣਾ ਸੀ, ਵੀ ਰਿਪੋਰਟ ਤਾਂ ਤੁਹਾਨੂੰ ਦਰਜ ਕਰਾਉਣੀ ਪਊਗੀ। ਚਲੋ ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ।
ਮੈਂ ਡਰਨ ਵਾਲੀਆਂ ਕੁੜੀਆਂ 'ਚੋਂ ਨਹੀਂ ਹੈਗੀ, ਜੇ ਮੈਂ ਅੱਜ ਡਰ ਗਈ ਤਾਂ ਆਉਣ ਵਾਲੇ ਸਮੇਂ 'ਚ ਮੇਰੇ ਨਾਲ ਕੁਛ ਵੀ ਹੋ ਸਕਦਾ। ਤੇ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਉਹਨੂੰ ਡਿਸਚਾਰਜ ਕੀਤਾ ਜਾਂਦਾ ਤੇ ਪ੍ਰੀਤ ਆਪਣੇ ਮੰਮੀ ਪਾਪਾ ਨਾਲ ਜਾ ਕੇ ਜਿਹੜਾ ਨਾਲ ਦੇ ਪਿੰਡ ਵਾਲਾ ਮੁੰਡਾ ਹੁੰਦਾ ਗੁਰੀ, ਉਹਦੇ ਖਿਲਾਫ ਰਿਪੋਰਟ ਦਰਜ ਕਰਾਉਂਦੀ ਆ। ਉਹ ਸਾਰੀਆਂ ਘਟਨਾਵਾਂ ਪਹਿਲਾਂ ਦੱਸਦੀ ਆ ਵੀ ਪਹਿਲਾਂ ਮੈਨੂੰ ਇਸ ਤਰ੍ਹਾਂ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਤੰਗ ਕਰਦਾ ਰਿਹਾ ਤੇ ਇੱਕ ਦਿਨ ਇਹਨੇ ਮੇਰਾ ਹੱਥ ਫੜਿਆ ਤੇ ਮੈਂ ਇਹਦੇ ਚਪੇੜ ਮਾਰੀ, ਵੀ ਅੱਜ ਮੇਲੇ ਦੇ ਵਿੱਚ ਮੈਨੂੰ ਨਹੀਂ ਪਤਾ ਇਹਨਾਂ ਨੇ ਕਦੋਂ ਸਾਡਾ ਪਿੱਛਾ ਕੀਤਾ। ਤੇ ਫਿਰ ਨਾ ਮਤਲਬ ਇੰਟਰਵਿਊ ਆ ਉਹਦੀ, ਮੀਡੀਆ ਵਾਲੇ ਆ ਜਾਂਦੇ ਆ, ਉਹ ਲਈ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਪੁਲਿਸ ਵਾਲਿਆਂ ਦੀ ਮੁਸਤੈਦੀ ਕਰਕੇ ਅੱਜ ਮੈਂ ਮਤਲਬ ਬਹੁਤ ਵੱਡੀ ਮੁਸੀਬਤ ਦੇ ਵਿੱਚੋਂ ਬਚ ਗਈ, ਨਹੀਂ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਸੀ। ਪੁਲਿਸ ਆ ਜਿਹੜੀ ਉਹ ਰੇਡ ਮਾਰਦੀ ਆ ਗੁਰੀ ਦੇ ਘਰ, ਗੁਰੀ ਘਰ ਨਹੀਂ ਹੁੰਦਾ ਤੇ ਜਿਹੜੀ ਕਾਲੀ ਥਾਰ ਹੁੰਦੀ ਆ ਉਹ ਗੁਰੀ ਦੀ ਨਹੀਂ ਹੁੰਦੀ, ਉਹ ਉਹਦੇ ਕਿਸੇ ਦੋਸਤ ਦੀ ਹੁੰਦੀ ਆ। ਥਾਰ ਵਾਲੇ ਮੁੰਡੇ ਤੱਕ ਪਹੁੰਚਿਆ ਜਾਂਦਾ ਤੇ ਉਹ ਮੁੰਡਾ ਕਹਿੰਦਾ ਕਿ ਠੀਕ ਹੈ, ਮੇਰਾ ਗੁਰੀ ਨਾਲ ਜਾਣ ਆਉਣ ਹੈਗਾ, ਮੇਰਾ ਦੋਸਤ ਆ, ਪਰ ਮੈਨੂੰ ਨਹੀਂ ਪਤਾ ਸੀ ਵੀ ਉਹ ਗੱਡੀ ਦੇ ਵਿੱਚ ਕੁਛ ਇੱਦਾਂ ਦਾ ਕਰਨਗੇ। ਬਾਕੀ ਦੇਖੋ ਵੀ ਮੇਰਾ ਹੈ ਨਾ ਆਪਣਾ ਸਰਕਲ ਹੁੰਦਾ, ਜੇ ਆਪਣੇ ਤੋਂ ਕੋਈ ਗੱਡੀ ਲੈ ਜਾਂਦਾ ਵੀ ਲੈ ਕੇ ਗਿਆ ਮੈਥੋਂ, ਮੈਂ ਮੰਨਦਾ, ਪਰ ਅੱਗੇ ਤੋਂ ਬਾਅਦ ਮੈਂ ਕਦੇ ਵੀ ਕਿਸੇ ਨੂੰ ਆਪਣੀ ਗੱਡੀ ਨਹੀਂ ਦੇਊਂਗਾ। ਚਲੋ ਪੁਲਿਸ ਵਾਲੇ ਆ ਜਿਹੜੇ ਉਹ ਗੱਡੀ ਵਾਲੇ ਮੁੰਡੇ ਨੂੰ ਤਾਂ ਛੱਡ ਦਿੰਦੇ ਆ। ਫਿਰ 2-3 ਦਿਨਾਂ ਦੇ ਵਿੱਚ ਛਾਪੇਮਾਰੀ ਕਰਕੇ ਗੁਰੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਗੁਰੀ ਆ ਜਿਹੜਾ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਂਦਾ। ਗੁਰੀ ਦੇ ਮਾਂ ਪਿਓ ਆ ਜਿਹੜੇ ਉਹ ਫਿਰ ਪ੍ਰੀਤ ਦੇ ਘਰ ਜਾਂਦੇ ਆ ਤੇ ਗੁਰੀ ਵੱਲੋਂ ਮਾਫੀ ਮੰਗਦੇ ਆ ਕਿ ਅੱਜ ਤੋਂ ਬਾਅਦ ਸਾਡਾ ਮੁੰਡਾ ਜਿਹੜਾ ਕਦੇ ਵੀ ਤੈਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ, ਵੀ ਸਾਡੇ ਮੁੰਡੇ ਦੀ ਜ਼ਿੰਦਗੀ ਦਾ ਸਵਾਲ ਆ, ਤੂੰ ਉਹਨੂੰ ਮਾਫ ਕਰ ਦੇ। ਤੇ ਉਹ ਕਹਿੰਦੀ ਵੀ ਜੇ ਮੈਂ ਅੱਜ ਮਾਫ ਕੀਤਾ ਤੇ ਬਾਹਰ ਆ ਕੇ ਉਹਨੇ ਮੇਰੇ ਨਾਲ ਪਤਾ ਨਹੀਂ ਕੀ ਕਰਨਾ। ਤੇ ਉਹ ਕਹਿੰਦੇ ਵੀ ਨਹੀਂ ਧੀਏ, ਸਾਡੀ ਇੱਜ਼ਤ ਤੇਰੇ ਹੱਥ ਆ, ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਇੱਥੋਂ ਕੱਢ ਦਿਆਂਗੇ, ਪਰ ਤੂੰ ਇੱਕ ਵਾਰੀ ਸਾਡੇ ਕਹਿਣ ਤੇ ਮਾਫ ਕਰ ਦੇ। ਚਲੋ ਪ੍ਰੀਤ ਦੇ ਪਾਪਾ ਜਿਹੜੇ ਉਹਨਾਂ ਨੂੰ ਤਰਸ ਆ ਜਾਂਦਾ, ਉਹ ਕੇਸ ਵਾਪਸ ਲੈ ਲੈਂਦੇ ਆ। ਉਸ ਤੋਂ ਬਾਅਦ ਗੁਰੀ ਦੇ ਮੰਮੀ ਪਾਪਾ ਜਿਹੜੇ 3-4 ਮਹੀਨਿਆਂ ਦੇ ਵਿੱਚ ਹੀ ਆਪਣੇ ਪੁੱਤਰ ਨੂੰ ਕਿਸੇ ਬਾਹਰਲੇ ਦੇਸ਼ ਦੇ ਵਿੱਚ ਭੇਜ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇੱਧਰ ਸਾਡਾ ਮੁੰਡਾ ਜਿਹੜਾ ਵਿਗੜਦਾ ਜਾ ਰਿਹਾ ਤੇ ਇਹਨੇ ਪਤਾ ਨਹੀਂ ਕੀ ਕੀ ਉਲਾਂਭੇ ਆ ਜਿਹੜੇ ਖੱਟਣੇ ਆ। ਇਸ ਤਰ੍ਹਾਂ ਦੇਖੋ ਬਹੁਤ ਵੱਡੀ ਸਿੱਖਿਆ ਇਸ ਕਹਾਣੀ ਤੋਂ ਸਾਨੂੰ ਮਿਲਦੀ ਆ ਵੀ ਕੁੜੀਆਂ ਜਦੋਂ ਵੀ ਕਾਲਜ ਜਾਂ ਸਕੂਲ ਜਾਂਦੀਆਂ ਨੇ, ਉਹਨਾਂ ਨਾਲ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਉਹਨਾਂ ਨੂੰ ਆਪਣੇ ਮਾਂ-ਪਿਓ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ। ਵਿਗੜੇ ਹੋਏ ਮੁੰਡੇ ਅਕਸਰ ਕੁੜੀਆਂ ਨੂੰ ਤੰਗ ਕਰਦੇ ਨੇ। ਕੁੜੀਆਂ ਇਹ ਮਸਲੇ ਆਪਣੇ ਹੱਥਾਂ ਨਾਲ ਹੈਂਡਲ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਮੁੰਡੇ ਆ ਜਿਹੜੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਗੁਰੀ ਦੇ ਪਾਪਾ ਨੇ ਉਹਨੂੰ ਇਹੋ ਜਿਹਾ ਬਾਹਰੋਂ ਮਤਲਬ ਭੇਜਿਆ, ਉਹਨੇ ਕਿਹਾ ਵੀ ਜੇ ਅੱਜ ਤੋਂ ਬਾਅਦ ਤੂੰ ਇੱਥੇ ਆਏਗਾ ਤਾਂ ਮੈਂ ਤੈਨੂੰ ਖੁਦ ਪੁਲਿਸ ਨੂੰ ਫੜਾਊਂਗਾ, ਤੂੰ ਆਪਣੀਆਂ ਆਦਤਾਂ ਸੁਧਾਰ ਲਾ। ਕਿਉਂਕਿ ਗੁਰੀ ਦੇ ਪਾਪਾ ਪਿੰਡ ਦੇ ਵਿੱਚ ਕਹਿੰਦੇ ਕਹਾਉਂਦੇ ਇੱਕ ਵਧੀਆ ਇਨਸਾਨ ਸੀ।
ਤੇ ਉਸ ਤੋਂ ਬਾਅਦ ਗੁਰੀ ਦੇ ਪਾਪਾ ਬਹੁਤ ਵਾਰ ਪ੍ਰੀਤ ਦੇ ਘਰ ਆਉਂਦੇ ਰਹੇ, ਉੱਥੇ ਉਹਨਾਂ ਤੋਂ ਵਾਰ-ਵਾਰ ਮਾਫੀ ਵੀ ਮੰਗਦੇ ਰਹੇ ਤੇ ਉਹਨਾਂ ਨੂੰ ਕਹਿੰਦੇ ਰਹੇ ਕਿ ਹੁਣ ਮੇਰਾ ਮੁੰਡਾ ਕਦੇ ਵੀ ਤੇਰੇ ਰਾਹ ਦਾ ਰੋੜਾ ਨਹੀਂ ਬਣੂਗਾ। ਪਰ ਪ੍ਰੀਤ ਦੇ ਪਾਪਾ ਜਿਹੜੇ ਉਹ ਪ੍ਰੀਤ ਨੂੰ ਹਮੇਸ਼ਾ ਇਹੀ ਸਮਝਾਉਂਦੇ ਆ ਕਿ ਪੁੱਤ, ਜਦੋਂ ਵੀ ਤੂੰ ਕਾਲਜ ਜਾਏਂਗੀ ਇਸ ਤੋਂ ਬਾਅਦ, ਤਾਂ ਤੇਰੇ ਨਾਲ ਬਹੁਤ ਸਾਰੀਆਂ ਘਟਨਾਵਾਂ ਹੋਣਗੀਆਂ, ਪਰ ਤੂੰ ਆਪਣੇ ਲੈਵਲ ਤੇ ਹੱਲ ਕਰ ਲਈ ਭਾਵੇਂ, ਪਰ ਮੈਨੂੰ ਤੂੰ ਹਰ ਇੱਕ ਗੱਲ ਦੱਸਣੀ ਆ। ਮਾਂ ਪਿਓ ਆ ਜਿਹੜੇ ਉਹ ਇੱਕ ਫਰੈਂਡ ਦੀ ਤਰ੍ਹਾਂ ਹੁੰਦੇ ਆ। ਕੁੜੀਆਂ ਜਾਂ ਮੁੰਡਿਆਂ ਨੂੰ ਆਪਣੇ ਮਾਪਿਆਂ ਤੋਂ ਬਾਹਰ ਹੁੰਦੀਆਂ ਇਹੋ ਜਿਹੀਆਂ ਘਟਨਾਵਾਂ ਬਾਰੇ ਗੱਲ ਸਾਂਝੀ ਕਰਦੇ ਰਹਿਣਾ ਚਾਹੀਦਾ, ਖਾਸ ਕਰਕੇ ਜਿਹੜੀ ਉਹਨਾਂ ਦੇ ਨਾਲ ਵਾਪਰਦੀ ਆ, ਕਿਉਂਕਿ ਇਨ ਫਿਊਚਰ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਪਤਾ ਨਹੀਂ ਕਿੰਨੀਆਂ ਕੁ ਮੁਸੀਬਤਾਂ ਜਿਹੜੀਆਂ ਉਹ ਬੱਚੇ ਦੇ ਸਿਰ ਤੇ ਆ ਸਕਦੀਆਂ ਹੁੰਦੀਆਂ ਨੇ। ਮੈਨੂੰ ਉਮੀਦ ਹੈ ਕਿ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।